ਇਸ ਸਮੇਂ ਅਸੀਂ ਪੰਜਾਬ ਦੇ ਸਭ ਤੋਂ ਮਹਿੰਗੇ ਜਿਹੜੇ ਟੋਲ ਪਲਾਜ਼ਾ ਤੇ ਖੜੇ ਹਾਂ, ਲਾਡੋਵਾਲ ਟੋਲ ਪਲਾਜ਼ਾ ਲੁਧਿਆਣਾ ਦੇ ਵਿੱਚ। ਇੱਥੇ ਜੋ ਹੈ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਧਰਨਾ ਲਗਾਇਆ ਗਿਆ ਤੇ ਇਸ ਟੋਲ ਪਲਾਜ਼ੇ ਨੂੰ ਜੋ ਹੈ Free ਕਰ ਦਿੱਤਾ ਗਿਆ ਹੈ। ਸਵੇਰ ਤੋਂ ਜਿਹੜਾ ਗੱਡੀਆਂ ਇੱਥੋਂ ਜਿਹੜੀ ਆਵਾਜਾਈ ਹੈ ਬਿਲਕੁਲ Free ਕੀਤੀ ਗਈ ਹੈ।
ਇਹ ਸਾਡਾ ਪਹਿਲਾਂ ਜੋ ਮੋਦੀ ਸਰਕਾਰ ਵੱਲੋਂ ਅਸੀਂ ਤੇਰਾਂ ਮਹੀਨੇ ਉੱਥੇ ਬੈਠ ਕੇ ਆਏ ਸੀ, ਉਹਨਾਂ ਨੇ ਵੱਲੋਂ ਲਿਖਤੀ ਰੂਪ ਦੇ ਵਿੱਚ ਸਾਨੂੰ ਭਰੋਸਾ ਦਿੱਤਾ ਸੀ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਐਮ ਐਸ ਪੀ ਬਾਰੇ ਆ, ਸਵਾਮੀਨਾਥਨ ਬਾਰੇ ਆ, ਕਰਜ਼ਿਆਂ ਬਾਰੇ ਆ, ਕੇਸਾਂ ਦੀ ਵਾਪਸੀ ਬਾਰੇ ਆ, ਜਾਂ ਜਿਹੜੇ ਕੰਪਨਸੇਸ਼ਨ ਦੇਣੀ ਆ ਉਹਨਾਂ ਬਾਰੇ ਆ, ਉਹ ਮੰਗਾਂ ਸਾਨੂੰ ਬਕਾਇਦਾ ਲਿਖਤੀ ਰੂਪ ਦੇ ਵਿੱਚ ਦਿੱਤੀਆਂ, ਪਰ ਉਹ ਲਾਗੂ ਨਹੀਂ ਕੀਤੀਆਂ।
ਯੂਨੀਅਨ ਦੇ ਨਾਲ ਜੁੜੇ ਹੋਏ ਕਿਸਾਨ ਨੇ ਉਹਨਾਂ ਵੱਲੋਂ ਹੱਥਾਂ ਦੇ ਵਿੱਚ ਝੰਡੇ ਲੈ ਕੇ ਔਰ ਜਿਹੜੇ ਵਾਹਨ ਜਿਹੜੇ ਇੱਥੇ ਗੱਡੀਆਂ ਨਿਕਲ ਰਹੀਆਂ ਨੇ ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਉਹ ਜੋ ਹੈ ਲਗਾਤਾਰ ਅੱਗੇ ਵਧਦੇ ਰਹਿਣ, ਕਿਸੇ ਤਰ੍ਹਾਂ ਦਾ ਕੋਈ ਟੋਲ ਜਿਹੜਾ ਹੈ ਉਹਨਾਂ ਕੋਲੋਂ ਨਹੀਂ ਲਿੱਤਾ ਜਾਏਗਾ।
ਲਗਾਤਾਰ ਘਿਰਾਓ ਸਾਡਾ ਜਾਰੀ ਆ ਤੇ ਤੇ ਉਹਨਾਂ ਨੂੰ ਅੰਦਰ ਬਾਹਰ ਨਹੀਂ ਜਾਣ ਦਿੱਤਾ ਰਿਹਾ। ਇਸੇ ਤਰ੍ਹਾਂ ਅਸੀਂ ਟੋਲ Free ਕਰਾਏ ਆ ਤੇ ਇਹ ਅੱਜ ਅਸੀਂ ਸਰਕਾਰ ਨੂੰ ਗੱਲ ਕਰ ਰਹੇ ਵੀ ਸਾਡੀ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਆ ਉਹ ਮੀਟਿੰਗ ਹੋ ਰਹੀ ਆ। ਉਸ ਤੋਂ ਬਾਅਦ ਕੱਲ੍ਹ ਨੂੰ ਸੈਂਟਰ ਵਾਲੇ ਆ ਰਹੇ ਆ ਗੱਲਬਾਤ ਕਰਨ ਕਿਸਾਨਾਂ ਨਾਲ ਵੀ ਉਹ ਸਾਡਾ ਜਿਹੜਾ ਦਬਾਅ ਜਿਹੜਾ ਕਿਸਾਨਾਂ ਦੇ ਜ਼ਬਰ ਜ਼ੁਲਮ ਹੋ ਰਿਹਾ ਉਹਨੂੰ ਬੰਦ ਕੀਤਾ ਜਾਵੇ।
ਕੱਲ੍ਹ ਦਾ ਅਖੀਰਲਾ ਦਿਨ ਆ, ਜੇ ਸਰਕਾਰ ਨੇ ਕੋਈ ਗੱਲ, ਸਾਨੂੰ ਪਤਾ ਕਿ ਮੰਗਾਂ ਵੱਡੀਆਂ ਨੇ, ਸਰਕਾਰ ਫੇਰ ਲਾਰਾ ਲਾਉਣ ਦੀ ਕੋਸ਼ਿਸ਼ ਕਰੂ, ਪਰ ਸਾਡੇ ਸੂਬਾ ਪ੍ਰਧਾਨ ਉਗਰਾਹਾਂ ਜੀ ਨੇ ਪਰਸੋਂ ਤੋਂ ਰੇਲਾਂ ਰੋਕੀਆਂ ਸੀ ਤੇ ਸਾਫ਼ ਗੱਲ ਤੈਅ ਕਰਤੀ ਸੀ ਕਿ ਅਸੀਂ ਸਾਡੇ ਭਰਾਵਾਂ ਦੇ ਪਿੱਠ ਤੇ ਖੜੇ ਆ ਤੇ ਸਰਕਾਰ ਜਿਹੜੀ ਖੱਟਰ ਦੀ ਸਰਕਾਰ ਨੇ ਤਸ਼ੱਦਦ ਕੀਤਾ, ਜਿਹੜੇ ਉੱਥੇ ਅਥਰੂ ਗੈਸ ਦੇ ਗੋਲੇ ਜਾਂ ਉੱਥੇ ਸਾਡੇ ਰਬੜ ਦੀਆਂ ਗੋਲੀਆਂ ਮਾਰੀਆਂ, ਜਿਹੜੇ ਜ਼ਖਮੀ ਕੀਤੇ ਦੋ ਸੌ ਕਿਸਾਨ, ਤੇ ਇੱਕ ਕੱਲ੍ਹ ਸਾਡੇ ਕਿਸਾਨ ਸ਼ਹੀਦ ਵੀ ਹੋ ਗਿਆ ਗਿਆਨ ਸਿੰਘ ਜੋ ਗੁਰਦਾਸਪੁਰ ਤੋਂ ਸੀ, ਤੇ ਉਹ ਉਹਦਾ ਜਿਹੜਾ ਇਹ ਉਹ ਘਾਟਾ ਕਿਤੇ ਪੂਰਾ ਹੋ ਜਾਊਗਾ? ਤੇ ਅੱਜ ਜਦੋਂ ਆਦੇ ਹੱਕਾਂ ਲਈ ਆਉਂਦੇ ਆ ਤਾਂ ਇਹਨਾਂ ਦੇ ਗੋਲੀਆਂ ਮਾਰੋ, ਇਹ ਅੱਤਵਾਦੀ ਨੇ, ਇਹ ਖਾਲਿਸਤਾਨੀ ਨੇ, ਇਹ ਸਾਨੂੰ ਅੰਦੋਲਨ ਜੀ ਵੀ ਕਹਿ ਲਿਆ, ਸਾਨੂੰ ਪਾਕਿਸਤਾਨੀ ਵੀ ਕਹਿ ਲਿਆ, ਸਾਨੂੰ ਚਾਈਨਾ, ਸਭ ਕੁਝ ਕਹਿ ਕੇ ਦੇਖ ਲਿਆ। ਤੁਸੀਂ ਦੇਖਿਆ ਹੀ ਆ ਤੇਰਾਂ ਮਹੀਨੇ ਅੰਦੋਲਨ 'ਚ। ਤੇ ਫਿਰ ਇਸ ਕਰਕੇ ਜੇ ਤਾਂ ਇਸ ਇਸ ਦੇਸ਼ ਦੇ ਵਿੱਚ ਅਨ ਐਲਾਨੀ ਐਮਰਜੈਂਸੀ ਹੈ, ਕੋਈ ਮੰਨੇ ਨਾ ਮੰਨੇ, ਤੇ ਸਭ ਕੁਛ ਆ। ਜਿਹੜਾ ਸਰਕਾਰ ਦੇ ਖਿਲਾਫ ਬੋਲਦਾ ਉਹ ਚਾਹੇ ਕੋਈ ਪੱਤਰਕਾਰ ਹੋਵੇ, ਨਿਊਜ਼ ਕਲਿੱਕ ਚੈਨਲ ਜਿਹਨੇ ਤੁਹਾਨੂੰ ਯਾਦ ਹੀ ਹੋਊ, ਜਿਹਦੇ ਪਿੱਛੇ ਅਸੀਂ ਧਰਨੇ ਸਪੋਰਟ 'ਚ ਗਏ ਸੀ, ਜਿਨ੍ਹਾਂ ਨੇ ਦਿੱਲੀ ਮੋਰਚੇ ਦੀ ਕਵਰੇਜ ਕੀਤੀ, ਉਹਨਾਂ ਦੇ ਦੇਖੋ ਕਿੱਡੇ ਈਡੀ ਦੇ ਕੇਸ ਪਵਾਤੇ। ਉਹਨੂੰ ਕਹਿੰਦੇ ਜੀ ਇਹਨੂੰ ਇਹਨਾਂ ਨੂੰ ਇੰਨਾ ਪਤਾ ਪੈਸਾ ਕਿੱਥੋਂ ਆਇਆ, ਮਤਲਬ ਕਿ ਉਹਨਾਂ ਨੇ ਇੱਕ ਸਾਫ਼ ਗੋਦੀ ਮੀਡੀਆ ਨਹੀਂ ਸੀ ਉਹ। ਤੁਸੀਂ ਵੀ ਸਾਡੇ ਭਰਾਵਾਂ ਨੇ ਸੱਚਾਈ ਦਿਖਾਈ ਆ, ਤੇ ਪੱਤਰਕਾਰਾਂ ਤੇ ਵੀ ਹਮਲਾ, ਬੁੱਧੀਜੀਵੀਆਂ ਤੇ ਵੀ ਹਮਲਾ, ਕਿਸਾਨਾਂ ਤੇ ਵੀ ਹਮਲਾ, ਆਗੂਆਂ ਦੇ, ਮਜ਼ਦੂਰਾਂ ਦੇ ਆਗੂਆਂ ਤੇ ਹਮਲਾ, ਸਾਰਾ ਜਿਹੜਾ ਬੰਦਾ ਕੋਈ ਸਰਕਾਰ ਦੀ ਨੀਤੀ ਦੇ ਖਿਲਾਫ ਗੱਲ ਕਰਦਾ ਉਹ ਤੇ ਯੂਐਪਾ ਲਾ ਦਿੰਦੇ ਆ, ਲਾ ਕੇ ਅੰਦਰ ਸਿੱਟ ਦਿੰਦੇ ਆ, ਕੋਈ ਕੇਸ ਨਹੀਂ। ਕਿੰਨੇ ਬੁੱਧੀਜੀਵੀ ਲੋਕ ਅੰਦਰ ਬੈਠੇ ਆ ਜਿਨ੍ਹਾਂ ਨੇ ਦਿੱਲੀ ਮੋਰਚੇ ਦੇ ਵਿੱਚ ਸਾਡੇ ਕਿਸਾਨ ਆਗੂਆਂ ਨੂੰ ਦੱਸਿਆ ਕਿ ਤਿੰਨੇ ਕਾਲੇ ਕਾਨੂੰਨ ਕਿੰਨੇ ਖਤਰਨਾਕ ਆ, ਉਹਨਾਂ ਦਾ ਕਸੂਰ ਸੀ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਇਸ ਸਮੇਂ ਅਸੀਂ ਪੰਜਾਬ ਦੇ ਸਭ ਤੋਂ ਮਹਿੰਗੇ ਜਿਹੜੇ ਟੋਲ ਪਲਾਜ਼ਾ ਤੇ ਖੜੇ ਹਾਂ, ਲਾਡੋਵਾਲ ਟੋਲ ਪਲਾਜ਼ਾ ਲੁਧਿਆਣਾ ਦੇ ਵਿੱਚ। ਇੱਥੇ ਜੋ ਹੈ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਧਰਨਾ ਲਗਾਇਆ ਗਿਆ ਤੇ ਇਸ ਟੋਲ ਪਲਾਜ਼ੇ ਨੂੰ ਜੋ ਹੈ Free ਕਰ ਦਿੱਤਾ ਗਿਆ ਹੈ। ਸਵੇਰ ਤੋਂ ਜਿਹੜਾ ਗੱਡੀਆਂ ਇੱਥੋਂ ਜਿਹੜੀ ਆਵਾਜਾਈ ਹੈ ਬਿਲਕੁਲ Free ਕੀਤੀ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਜਿਹੜੇ ਯੂਨੀਅਨ ਦੇ ਨਾਲ ਜੁੜੇ ਹੋਏ ਕਿਸਾਨ ਨੇ, ਉਹਨਾਂ ਵੱਲੋਂ ਹੱਥਾਂ ਦੇ ਵਿੱਚ ਝੰਡੇ ਲੈ ਕੇ ਔਰ ਜਿਹੜੇ ਵਾਹਨ ਜਿਹੜੇ ਇੱਥੇ ਗੱਡੀਆਂ ਨਿਕਲ ਰਹੀਆਂ ਨੇ, ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਉਹ ਜੋ ਹੈ ਲਗਾਤਾਰ ਅੱਗੇ ਵਧਦੇ ਰਹਿਣ, ਕਿਸੇ ਤਰ੍ਹਾਂ ਦਾ ਕੋਈ ਟੋਲ ਜਿਹੜਾ ਹੈ ਉਹਨਾਂ ਕੋਲੋਂ ਨਹੀਂ ਲਿੱਤਾ ਜਾਏਗਾ। ਤੁਸੀਂ ਦੇਖ ਰਹੇ ਹੋ ਕਿ ਗੱਡੀਆਂ ਜਿਹੜੀਆਂ ਨੇ ਲਗਾਤਾਰ ਇੱਥੋਂ ਜਿਹੜੀਆਂ ਹੈ ਟੋਲ ਪਲਾਜ਼ੇ ਤੋਂ ਲੰਘਦੀਆਂ ਨਜ਼ਰ ਆ ਰਹੀਆਂ ਨੇ। ਵੱਖ-ਵੱਖ ਜਿਹੜੇ ਲਾਈਨਾਂ ਨੇ ਉੱਥੇ ਜਿਹੜੇ ਨੇ ਯੂਨੀਅਨ ਦੇ ਜਿਹੜੇ ਜੁੜੇ ਹੋਏ ਕਿਸਾਨ ਨੇ, ਉਹ ਜੋ ਹੈ ਝੰਡਾ ਲੈ ਕੇ ਉਹਨਾਂ ਨੂੰ ਜੋ ਹੈ ਆਉਣ ਜਾਣ ਦੇ ਜਿਹੜੇ ਨੇ ਇਸ਼ਾਰੇ ਕਰ ਰਹੇ ਨੇ ਕਿ ਉਹ ਜੋ ਹੈ ਬਿਨਾਂ ਟੈਕਸ ਦਿੱਤੇ, ਬਿਨਾਂ ਕੋਈ ਟੋਲ ਦਿੱਤੇ ਇੱਥੋਂ ਲੰਘ ਸਕਦੇ ਨੇ।
ਸਰਕਾਰ ਮੁਰਦਾਬਾਦ,
ਕਿਸਾਨ ਆਗੂ ਜਿਹੜੇ ਨੇ ਮੋਦੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ, ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ।
ਖੱਟਰ ਸਰਕਾਰ ਮੁਰਦਾਬਾਦ।
ਪ੍ਰਧਾਨ ਜੀ, ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਹੈ, ਜੋ ਹੈ ਬਾਰਡਰ ਤੇ ਕਿਸਾਨ ਬੈਠੇ ਨੇ, ਅੱਜ ਤੁਸੀਂ ਇੱਥੇ ਧਰਨਾ ਲਗਾ ਕੇ ਬੈਠੇ ਹੋ, ਕਿਸ ਤਰ੍ਹਾਂ ਦਾ ਪ੍ਰੋਗਰਾਮ ਉਲੀਕਿਆ ਗਿਆ?
ਇਹ ਜੋ ਪ੍ਰੋਗਰਾਮ ਹੈ, ਇਹ ਸਾਡਾ ਪਹਿਲਾਂ ਜੋ ਮੋਦੀ ਸਰਕਾਰ ਵੱਲੋਂ ਅਸੀਂ ਤੇਰਾਂ ਮਹੀਨੇ ਉੱਥੇ ਬੈਠ ਕੇ ਆਏ ਸੀ, ਉਹਨਾਂ ਨੇ ਵੱਲੋਂ ਲਿਖਤੀ ਰੂਪ ਦੇ ਵਿੱਚ ਸਾਨੂੰ ਭਰੋਸਾ ਦਿੱਤਾ ਸੀ ਇਹ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਐਮ ਐਸ ਪੀ ਬਾਰੇ ਆ, ਸਵਾਮੀਨਾਥਨ ਬਾਰੇ ਆ, ਕਰਜ਼ਿਆਂ ਬਾਰੇ ਆ, ਕੇਸਾਂ ਦੀ ਵਾਪਸੀ ਬਾਰੇ ਆ, ਜਾਂ ਜਿਹੜੀ ਕੰਪਨਸੇਸ਼ਨ ਦੇਣੀ ਆ ਉਹਨਾਂ ਬਾਰੇ ਆ, ਉਹ ਮੰਗਾਂ ਸਾਨੂੰ ਬਕਾਇਦਾ ਲਿਖਤੀ ਰੂਪ ਦੇ ਵਿੱਚ ਦਿੱਤੀਆਂ, ਪਰ ਉਹ ਲਾਗੂ ਨਹੀਂ ਕੀਤੀਆਂ। ਹੁਣ ਪੌਣੇ ਦੋ ਸਾਲ ਵੀ ਹੋ ਗਏ ਤੇ ਨੇੜੇ ਇਹਨਾਂ ਦੀ ਜਿਹੜੀ ਟਰਮ ਖਤਮ ਹੋਣ ਵਾਲੀ ਹੋ ਗਈ ਆ, ਵੋਟਾਂ ਦੁਬਾਰਾ ਆਉਣ ਵਾਲੀਆਂ ਹੋ ਗਈਆਂ, ਪਰ ਇਹ ਟਾਲ ਮਟੋਲ ਦੀ ਨੀਤੀ ਤੇ ਰਿਹਾ, ਕਦੇ ਗੱਲਬਾਤ ਕਰਨ ਨੂੰ ਵੀ ਸਾਡੇ ਕੋਲ ਕੋਈ ਭੇਜਿਆ। ਅੱਜ ਫਿਰ ਸਾਡੇ ਕਿਸਾਨਾਂ ਦੇ ਵੱਲੋਂ ਅੱਕ ਕੇ ਜਦੋਂ ਸਾਡੇ ਕਿਸਾਨ ਆਪਣੇ ਸਾਧਮਈ ਤਰੀਕੇ ਦੇ ਨਾਲ ਉਹਨਾਂ ਨੂੰ ਗੱਲ ਸੁਣਾਉਣ ਲਈ ਜਾ ਰਹੇ ਆ, ਚਾਹੇ ਉਹ ਸ਼ੰਭੂ ਸ਼ੰਭੂ ਬਾਰਡਰ ਤੇ ਆ, ਚਾਹੇ ਹੋਰ ਬਾਰਡਰ ਤੇ ਆ, ਚਾਹੇ ਸਾਡੀਆਂ ਕਿਸਾਨ ਜਥੇਬੰਦੀਆਂ ਨਾਲ ਨੇ, ਪਰ ਅੱਜ ਗੱਲ ਸੁਣਨ ਦੀ ਬਜਾਏ ਉਹਨਾਂ ਨੇ ਸਾਡੇ ਤੇ ਜ਼ਬਰ ਜ਼ੁਲਮ ਕੀਤਾ ਕਿਸਾਨਾਂ ਦੇ ਉੱਪਰ। ਪਹਿਲਾਂ ਕੰਧਾਂ ਕੀਤੀਆਂ, ਫਿਰ ਕਿੱਲ ਠੋਕੇ, ਫਿਰ ਸਾਡੇ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਦਿੱਤੇ, ਗੋਲੀਆਂ ਕੀਤੀਆਂ, ਤਸ਼ੱਦਦ ਕੀਤਾ, ਜ਼ਬਰ ਜ਼ੁਲਮ ਕੀਤਾ। ਉਹਦੇ ਖਿਲਾਫ ਜੇ ਕਿਸਾਨਾਂ ਦੀ ਗੱਲ ਸੁਣਨ ਦੀ ਬਜਾਏ ਤੇ ਜਿਹੜਾ ਉਹ ਫਾਸੀਵਾਦ ਵਾਲਾ ਜਿਹੜਾ ਉਹਦਾ ਅਸਲੀ ਚਿਹਰਾ ਹੈ ਉਹ ਸਾਹਮਣੇ ਆ ਰਿਹਾ, ਕਿਉਂਕਿ ਉਹ ਚਾਹੁੰਦਾ ਕਿਸਾਨਾਂ ਮਜ਼ਦੂਰਾਂ ਨੂੰ ਸਾਨੂੰ ਕੋਈ ਇਹਦੇ ਲਈ ਕੋਈ ਦਿੱਕਤ ਨਹੀਂ, ਮਰਦੇ ਨੇ ਬੇਸ਼ੱਕ ਮਰ ਜਾਣਾ, ਸਾਨੂੰ ਕਾਰਪੋਰੇਟ ਘਰਾਣੇ ਤੇ ਡਬਲਿਊ ਟੀ ਦੀਆਂ ਨੀਤੀਆਂ ਲਾਗੂ ਕਰਨੀਆਂ ਨੇ, ਅਸੀਂ ਉਹਦੀ ਖਾਤਰ ਇਹ ਆ, ਮੇਰੇ ਤੋਂ ਬਿਨਾਂ ਕਹਿੰਦਾ ਕੋਈ ਹੋਰ ਕਰ ਨਹੀਂ ਸਕਦਾ। ਤੇ ਉਹ ਹੁਣ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਦਲਾਲ ਬਣ ਕੇ ਉਹਨਾਂ ਦੀ ਸੇਵਾ ਕਰ ਰਿਹਾ ਤੇ ਕਿਸਾਨਾਂ ਮਜ਼ਦੂਰਾਂ ਲਈ ਕੋਈ ਗੱਲ ਨਹੀਂ ਸੁਣ ਰਿਹਾ। ਉਹਦੀ ਖਾਤਰ ਆਹ ਜਿਹੜੇ ਪ੍ਰੋਟੈਸਟ ਅਸੀਂ ਲਗਾਤਾਰ ਕੀਤੇ ਆ। ਪਹਿਲਾਂ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਜ਼ਬਰ ਜ਼ੁਲਮ ਹੋਇਆ ਉਹਦੀ ਖਾਤਰ ਅਸੀਂ ਤਿੰਨ ਘੰਟੇ ਰੇਲਾਂ ਰੋਕੀਆਂ ਪੰਜਾਬ ਦੇ ਵਿੱਚ ਸੱਤ ਥਾਵਾਂ ਦੇ ਉੱਪਰ, ਤੇ ਉਸ ਤੋਂ ਬਾਅਦ ਭਾਰਤ ਬੰਦ ਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਫੈਸਲਾ ਹੋਇਆ ਉਹਦੇ ਤਹਿਤ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਮੁਸ਼ਕਲਾਂ ਉਹਦੇ ਵਿੱਚ ਉਹੀ ਮੰਗਾਂ ਨੇ ਜਿਹੜੇ ਸਾਡੇ ਕਿਸਾਨ ਵੀ ਸੱਭੂ ਵਾਲੇ ਵੀ ਜਾਂ ਹੋਰ ਨੇ, ਜਿਹੜੀਆਂ ਮੰਗਾਂ ਉਹੀ ਨੇ। ਉਹ ਮੰਗਾਂ ਦੇ ਤਹਿਤ ਅਸੀਂ ਭਾਰਤ ਬੰਦ ਦੇ ਨਾਲ ਉਹ ਮੰਗਾਂ ਦੀ ਹਮਾਇਤ ਵੀ ਕੀਤੀ ਤੇ ਸਰਕਾਰ ਨੂੰ ਚੁਣੌਤੀ ਵੀ ਕੀਤੀ। ਉਹਦੇ ਮੀਟਿੰਗਾਂ ਉਹਨਾਂ ਦੇ ਐਕਸ਼ਨਾਂ ਨੇ ਦਬਾ ਸਕਤਾ।
ਸੈਂਟਰ ਵੱਲੋਂ ਗੱਲਬਾਤ ਤਾਂ ਕੀਤੀ ਗਈ ਆ, ਪਰ ਫਿਰ ਵੀ ਉਹ ਟਾਲ ਮਟੋਲ ਵਾਲੀ ਨੀਤੀ ਤੇ ਆ, ਸੋਮਵਾਰ ਨੂੰ ਕਰ ਲਾਂਗੇ, ਬੁੱਧਵਾਰ ਨੂੰ ਕਰ ਲਾਂਗੇ, ਐਤਵਾਰ ਨੂੰ ਕਰ ਲਾਂਗੇ, ਯਾਨੀ ਆਹ ਗੱਲਾਂ ਜਿਹੜੀਆਂ ਕਰ ਰਿਹਾ ਉਹ ਜਾਣ ਬੁੱਝ ਕੇ ਟਾਲ ਮਟੋਲ ਦੀਆਂ ਨੀਤੀਆਂ ਤੇ ਆ। ਪਰ ਜਿਹੜੀ ਹੁਣ ਜ਼ਬਰ ਜ਼ੁਲਮ ਹੋਇਆ ਉਹਦੇ ਖਾਸ ਕਰਕੇ ਸਾਡੇ ਪ੍ਰੋਟੈਸਟ ਖਾਤਰ ਜਿਹੜੇ ਸਾਡੇ ਕਿਸਾਨ ਸ਼ਹੀਦ ਹੋਏ ਆ, ਆਹ ਅਸੀਂ ਦੋ ਦਿਨਾਂ ਦੇ ਟੋਲ ਪਲਾਜ਼ੇ ਜਾਮ ਕੀਤੇ ਆ ਤੇ ਤਿੰਨ ਭਾਜਪਾ ਦੇ ਆਗੂ ਨੇ ਜਿਹੜੇ ਬਣੇ ਹੋਏ ਮੋਟੇ ਤਾਜ਼ੇ ਬੰਦੇ ਬੜੇ ਬੜੇ, ਇੱਕ ਰਾਜਾ, ਇੱਕ ਬਰਨਾਲੇ ਵਾਲਾ, ਇੱਕ ਜਾਖੜ, ਉਹਨਾਂ ਦੀ ਕੋਠੀਆਂ ਦਾ ਘਿਰਾਓ ਕੀਤਾ ਜਾ ਰਿਹਾ, ਲਗਾਤਾਰ ਘਿਰਾਓ ਸਾਡਾ ਜਾਰੀ ਆ ਤੇ ਤੇ ਉਹਨਾਂ ਨੂੰ ਅੰਦਰ ਬਾਹਰ ਨਹੀਂ ਜਾਣ ਦਿੱਤਾ ਰਿਹਾ। ਇਸੇ ਤਰ੍ਹਾਂ ਅਸੀਂ ਟੋਲ Free ਕਰਾਏ ਆ ਤੇ ਇਹ ਅੱਜ ਅਸੀਂ ਸਰਕਾਰ ਨੂੰ ਗੱਲ ਕਰਾਂ ਵੀ ਸਾਡੀ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਆ ਉਹ ਮੀਟਿੰਗ ਹੋ ਰਹੀ ਆ। ਉਦੋਂ ਬਾਅਦ ਕੱਲ੍ਹ ਨੂੰ ਸੈਂਟਰ ਵਾਲੇ ਆ ਰਹੇ ਆ ਗੱਲਬਾਤ ਕਰਨ ਕਿਸਾਨਾਂ ਨਾਲ ਵੀ ਉਹ ਸਾਡਾ ਜਿਹੜਾ ਦਬਾਅ ਜਿਹੜਾ ਕਿਸਾਨਾਂ ਦੇ ਜ਼ਬਰ ਜ਼ੁਲਮ ਹੋ ਰਿਹਾ ਉਹਨੂੰ ਬੰਦ ਕੀਤਾ ਜਾਵੇ। ਇਸ ਕਰਕੇ ਜਿਹੜਾ ਦੋ ਦਿਨ ਦਾ ਸਾਡਾ ਪ੍ਰੋਗਰਾਮ ਆ ਇਹ ਹੈ, ਜਿਹੜਾ ਉਦੋਂ ਬਾਅਦ ਕੋਈ ਹੋਰ ਫੈਸਲਾ ਆਊਗਾ ਜਾਂ ਕੋਈ ਤਿੱਖਾ ਕੋਈ ਫੈਸਲਾ ਆਊਗਾ, ਸੰਯੁਕਤ ਕਿਸਾਨ ਮੋਰਚੇ ਦਾ ਆਊਗਾ, ਸਾਰੀਆਂ ਜਥੇਬੰਦੀਆਂ ਰਲ ਮਿਲ ਕੇ ਸਰਕਾਰ ਕੀ ਕਹਿੰਦੀ ਹੈ, ਉਹ ਕਿੰਨਾ ਕੁ ਅਜੇ ਗੱਲਬਾਤ ਕਰਦੀ ਆ, ਕੁਛ ਦਿੰਦੀ ਆ ਜਾਂ ਨਹੀਂ ਦਿੰਦੀ ਗਾ ਜੇ ਗੱਲਬਾਤ, ਉਹ ਸਾਰਾ ਪਤਾ ਕਰਕੇ ਅਗਲੀ ਜਿਹੜੀ ਰੂਪਰੇਖਾ ਰਣਰੇਖਾ ਉਹ ਸਾਡੀ ਬਣਾਈ ਜਾਊਗੀ। ਤੇ ਇਹ ਜਿਹੜਾ ਸੰਘਰਸ਼ ਆ ਪਰ ਇਹ ਹੁਣ ਮੱਠਾ ਨਹੀਂ ਪਊਗਾ, ਤੇਜ਼ ਹੀ ਹੁੰਦਾ ਜਾਊਗਾ ਜਿੰਨਾ ਚਿਰ ਇਹ ਜਿਹੜਾ ਮੋਦੀ ਸਰਕਾਰ ਆ ਉਹਦੀਆਂ ਜੜ੍ਹਾਂ ਉਖਾੜ ਕੇ ਦਮ ਲਊ।
ਚੋਣ ਜਾਬਤਾ ਦਾ ਸਮਾਂ ਵੀ ਨਜ਼ਦੀਕ ਆ ਰਿਹਾ, ਲੱਗਦਾ ਕਿ ਕਿਸਾਨਾਂ ਨੂੰ ਕਈ ਉਲਝਾਇਆ ਜਾ ਰਿਹਾ ਜੀ, ਟਾਈਮ ਪਾਸ ਕੀਤਾ ਜਾ ਰਿਹਾ ਤੇ ਉਸ ਤੋਂ ਬਾਅਦ ਬਹਾਨਾ ਬਣ ਮਿਲ ਜਾਏਗਾ ਉਹਨਾਂ ਨੂੰ ਕਿ ਹੁਣ ਅਸੀਂ ਕੁਝ ਨਹੀਂ ਕਰ ਸਕਦੇ।
ਦੇਖੋ, ਇਹ ਤਾਂ ਗੱਲ ਕਾਫੀ ਅੱਜ ਤੁਹਾਡੇ ਵੀਰਾਂ ਨੇ ਗੱਲ ਕੀਤੀ ਆ ਕਿ ਸਰਕਾਰ ਜਿਹੜੇ ਟਾਲ ਮਟੋਲ ਤੇ ਲੱਗੀ ਹੋਈ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਆ ਰਹੀ ਆ, ਕੋਡ ਆਫ ਕੰਡਕਟ ਲੱਗ ਰਿਹਾ ਵਾ ਕਿ ਅਸੀਂ ਇਸੇ ਤਰ੍ਹਾਂ ਹੀ ਲਾਰੇ ਲਾ ਕੇ ਕਿ ਅਸੀਂ ਇਹਨਾਂ ਨੂੰ ਅਟਕਾ ਦਈਏ। ਪਰ ਹੁਣ ਜਿਹੜੀ ਕੱਲ੍ਹ ਦੀ ਮੀਟਿੰਗ ਆ, ਇਹ ਮਤਲਬ ਸਰਕਾਰ ਨਾਲ ਲਾਸਟ ਮੀਟਿੰਗ ਹੀ ਆ ਜਥੇਬੰਦੀਆਂ ਦੀ, ਕਿਉਂਕਿ ਇੱਧਰੋਂ ਐਸ ਕੇ ਐਮ ਨੇ ਵੀ ਅੱਜ ਮੀਟਿੰਗ ਹੋ ਜਾਣੀ ਆ, ਕੱਲ੍ਹ ਦਾ ਅਖੀਰਲਾ ਦਿਨ ਆ। ਜੇ ਸਰਕਾਰ ਨੇ ਕੋਈ ਗੱਲ, ਸਾਨੂੰ ਪਤਾ ਕਿ ਮੰਗਾਂ ਵੱਡੀਆਂ ਨੇ, ਸਰਕਾਰ ਫੇਰ ਲਾਰਾ ਲਾਉਣ ਦੀ ਕੋਸ਼ਿਸ਼ ਕਰੂ, ਪਰ ਸਾਡੇ ਸੂਬਾ ਪ੍ਰਧਾਨ ਉਗਰਾਹਾਂ ਜੀ ਨੇ ਪਰਸੋਂ ਜੋ ਰੇਲਾਂ ਰੋਕੀਆਂ ਸੀ, ਇਹ ਸਾਫ਼ ਗੱਲ ਤੈਅ ਕਰਤੀ ਸੀ ਕਿ ਅਸੀਂ ਸਾਡੇ ਭਰਾਵਾਂ ਦੇ ਪਿੱਠ ਤੇ ਖੜ੍ਹੇ ਆ ਤੇ ਸਰਕਾਰ ਜਿਹੜੀ ਖੱਟਰ ਦੀ ਸਰਕਾਰ ਨੇ ਤਸ਼ੱਦਦ ਕੀਤਾ, ਜਿਹੜੇ ਉੱਥੇ ਅੱਥਰੂ ਗੈਸ ਦੇ ਗੋਲੇ ਜਾਂ ਉੱਥੇ ਸਾਡੇ ਰਬੜ ਦੀਆਂ ਗੋਲੀਆਂ ਮਾਰੀਆਂ, ਜਿਹੜੇ ਜ਼ਖਮੀ ਕੀਤੇ ਦੋ ਸੌ ਕਿਸਾਨ, ਤੇ ਇੱਕ ਕੱਲ੍ਹ ਸਾਡੇ ਕਿਸਾਨ ਸ਼ਹੀਦ ਵੀ ਹੋ ਗਿਆ ਗਿਆਨ ਸਿੰਘ ਜੋ ਗੁਰਦਾਸਪੁਰ ਤੋਂ ਸੀ, ਤੇ ਉਹ ਉਹਦਾ ਜਿਹੜਾ ਇਹ ਉਹ ਘਾਟਾ ਕਿਤੇ ਪੂਰਾ ਹੋ ਜਾਊਗਾ ਕਿ ਜਿਹੜੇ ਆਪਦੇ ਸ਼ਾਂਤਮਈ ਢੰਗ ਨਾਲ ਦਿੱਲੀ ਜਾ ਰਹੇ ਆ। ਤੇ ਇਹਨਾਂ ਨੇ ਹਰਿਆਣੇ ਦੇ ਦੱਸੋ ਅੱਗੇ ਵੀ ਗਏ ਆ ਸਰਕਾਰ ਨੂੰ ਕਿ ਤੁਸੀਂ ਵਿੱਚ ਸਾਡੇ ਨਾਲ ਕਿਉਂ ਦਖਲਅੰਦਾਜ਼ੀ ਕਰ ਰਹੇ ਹੋ, ਅਸੀਂ ਡੈਮੋਕ੍ਰੇਸੀ ਆ, ਅਸੀਂ ਲੋਕਤੰਤਰ ਆ, ਜਿਹਦੇ 'ਚ ਅਸੀਂ ਆਪਦੀ ਆਵਾਜ਼ ਰੱਖਣ ਲਈ ਦਿੱਲੀ ਜਾਂਦੇ ਆ, ਤੇ ਇੱਥੇ ਇਹਨਾਂ ਨੇ ਇੰਡੀਆ ਪਾਕਿਸਤਾਨ ਵਾਲਾ ਬਾਰਡਰ ਹਰਿਆਣਾ ਹੀ ਬਣਾਤਾ। ਤੁਸੀਂ ਇਹ ਹੈਰਾਨੀ ਵਾਲੀ ਗੱਲ ਆ ਕਿ ਕਿੱਡੇ ਕਿੱਡੇ ਕੰਕਰੀਟ ਪਾਤੇ, ਕਿੱਲਾਂ ਲਾਤੀਆਂ, ਤਾਰਾਂ ਲਾਤੀਆਂ। ਮਤਲਬ ਕਿ ਉਹ ਦੇਸ਼ ਦੇ ਕਿਰਤੀ ਲੋਕ, ਉਹ ਪੰਜਾਬ ਸੂਬਾ ਜਿਨ੍ਹਾਂ ਨੇ ਇਸ ਅਨਾਜ ਭੰਡਾਰ ਭਰੇ ਨੇ ਇਸ ਦੇਸ਼ ਦੇ। ਇੰਦਰਾ ਗਾਂਧੀ ਕਹਿੰਦੀ ਹੁੰਦੀ ਸੀ ਕਿ ਜੇ ਮੈਂ ਬਾਹਰਲੇ ਦੇਸ਼ਾਂ ਤੋਂ ਅਨਾਜ ਮੰਗਾਉਂਦੀ ਆ ਤਾਂ ਉਹਦਾ ਪੱਲਾ ਅੱਡਦੀ ਆ ਤਾਂ ਢਿੱਡ ਨੰਗਾ ਹੁੰਦਾ, ਸ਼ਰਮ ਆਉਂਦੀ ਆ। ਤੇ ਉਹ ਲੋਕਾਂ ਨੇ, ਸਾਡੇ ਬਜ਼ੁਰਗਾਂ ਨੇ ਪੀੜ੍ਹੀਆਂ ਲਾਤੀਆਂ ਤੇ ਉਹ ਅਨਾਜ ਦੇ ਭੰਡਾਰ ਭਰ ਕੇ ਅੱਜ ਦੇਸ਼ ਆਤਮ ਨਿਰਭਰ ਕੀਤਾ ਹੋਇਆ। ਤੇ ਅੱਜ ਜਦੋਂ ਆਦੇ ਹੱਕਾਂ ਲਈ ਆਉਂਦੇ ਆ ਤਾਂ ਇਹਨਾਂ ਦੇ ਗੋਲੀਆਂ ਮਾਰੋ, ਇਹ ਅੱਤਵਾਦੀ ਨੇ, ਇਹ ਖਾਲਿਸਤਾਨੀ ਨੇ, ਇਹ ਸਾਨੂੰ ਅੰਦੋਲਨ ਜੀ ਵੀ ਕਹਿ ਲਿਆ, ਸਾਨੂੰ ਪਾਕਿਸਤਾਨੀ ਵੀ ਕਹਿ ਲਿਆ, ਸਾਨੂੰ ਚਾਈਨਾ, ਸਭ ਕੁਝ ਕਹਿ ਕੇ ਦੇਖ ਲਿਆ। ਤੁਸੀਂ ਦੇਖਿਆ ਹੀ ਆ ਤੇਰਾਂ ਮਹੀਨੇ ਅੰਦੋਲਨ 'ਚ। ਤੇ ਫਿਰ ਇਸ ਕਰਕੇ ਜੇ ਤਾਂ ਇਸ ਇਸ ਦੇਸ਼ ਦੇ ਵਿੱਚ ਅਨ ਐਲਾਨੀ ਐਮਰਜੈਂਸੀ ਹੈ, ਕੋਈ ਮੰਨੇ ਨਾ ਮੰਨੇ, ਤੇ ਸਭ ਕੁਛ ਆ। ਜਿਹੜਾ ਸਰਕਾਰ ਦੇ ਖਿਲਾਫ ਬੋਲਦਾ ਉਹ ਚਾਹੇ ਕੋਈ ਪੱਤਰਕਾਰ ਹੋਵੇ, ਨਿਊਜ਼ ਕਲਿੱਕ ਚੈਨਲ ਜਿਹਨੇ ਤੁਹਾਨੂੰ ਯਾਦ ਹੀ ਹੋਊ, ਜਿਹਦੇ ਪਿੱਛੇ ਅਸੀਂ ਧਰਨੇ ਸਪੋਰਟ 'ਚ ਗਏ ਸੀ, ਜਿਨ੍ਹਾਂ ਨੇ ਦਿੱਲੀ ਮੋਰਚੇ ਦੀ ਕਵਰੇਜ ਕੀਤੀ, ਉਹਨਾਂ ਦੇ ਦੇਖੋ ਕਿੱਡੇ ਈਡੀ ਦੇ ਕੇਸ ਪਵਾਤੇ। ਉਹਨੂੰ ਕਹਿੰਦੇ ਜੀ ਇਹਨੂੰ ਇਹਨਾਂ ਨੂੰ ਇੰਨਾ ਪਤਾ ਪੈਸਾ ਕਿੱਥੋਂ ਆਇਆ। ਮਤਲਬ ਕਿ ਉਹਨਾਂ ਨੇ ਇੱਕ ਸਾਫ਼ ਗੋਦੀ ਮੀਡੀਆ ਨਹੀਂ ਸੀ ਉਹ। ਤੁਸੀਂ ਵੀ ਸਾਡੇ ਭਰਾਵਾਂ ਨੇ ਸੱਚਾਈ ਦਿਖਾਈ ਆ। ਤੇ ਪੱਤਰਕਾਰਾਂ ਤੇ ਵੀ ਹਮਲਾ, ਬੁੱਧੀਜੀਵੀਆਂ ਤੇ ਵੀ ਹਮਲਾ, ਕਿਸਾਨਾਂ ਤੇ ਵੀ ਹਮਲਾ, ਆਗੂਆਂ ਦੇ, ਮਜ਼ਦੂਰਾਂ ਦੇ ਆਗੂਆਂ ਤੇ ਹਮਲਾ, ਸਾਰਾ ਜਿਹੜਾ ਬੰਦਾ ਕੋਈ ਸਰਕਾਰ ਦੀ ਨੀਤੀ ਦੇ ਖਿਲਾਫ ਗੱਲ ਕਰਦਾ ਉਹ ਤੇ ਯੂਐਪਾ ਲਾ ਦਿੰਦੇ ਆ, ਲਾ ਕੇ ਅੰਦਰ ਸਿੱਟ ਦਿੰਦੇ ਆ, ਕੋਈ ਕੇਸ ਨਹੀਂ। ਕਿੰਨੇ ਬੁੱਧੀਜੀਵੀ ਲੋਕ ਅੰਦਰ ਬੈਠੇ ਆ ਜਿਨ੍ਹਾਂ ਨੇ ਦਿੱਲੀ ਮੋਰਚੇ ਦੇ ਵਿੱਚ ਸਾਡੇ ਕਿਸਾਨ ਆਗੂਆਂ ਨੂੰ ਦੱਸਿਆ ਕਿ ਤਿੰਨੇ ਕਾਲੇ ਕਾਨੂੰਨ ਕਿੰਨੇ ਖਤਰਨਾਕ ਆ, ਉਹਨਾਂ ਦਾ ਕਸੂਰ ਸੀ। ਸੋ ਇਸ ਕਰਕੇ ਜੇ ਆਹ ਸਰਕਾਰ ਟਾਲ ਮਟੋਲ ਕਰਨ ਦੇ ਫਿਰੇ, ਪਰ ਸਾਫ਼ ਸਾਡੇ ਆਗੂਆਂ ਨੇ, ਸਾਡੀ ਜਥੇਬੰਦੀ ਨੇ ਦੱਸਤਾ ਕਿ ਅਸੀਂ ਐਸਕੇਐਮ ਦੀ ਜਿਹੜੀ ਮੀਟਿੰਗ ਤੋਂ ਕੱਲ੍ਹ ਨੂੰ ਸਰਕਾਰ ਦੀ ਮੀਟਿੰਗ ਦੇ ਜੋ ਹਾਂ ਪੱਕੀ ਜਾਂ ਨਾ ਪੱਕੀ, ਸਾਡੀ ਤਿਆਰੀ ਆ ਤੇ ਅਸੀਂ ਪੂਰੀ ਤਿਆਰੀ ਨਾਲ ਸਾਡੇ ਭਰਾਵਾਂ ਦੇ ਨਾਲ ਜਾ ਕੇ ਠੋਕ ਕੇ ਖੜਾਂਗੇ ਤੇ ਸੰਯੁਕਤ ਮੋਰਚੇ ਦਾ।
ਟੋ- ਟੋਲ ਪਲਾਜ਼ੇ ਬੰਦ ਕੀਤੇ ਨੇ ਅੱਜ ਤੁਸੀਂ ਸਵੇਰ ਤੋਂ ਬੰਦ ਕੀਤੇ, ਕਦੋਂ ਤੱਕ ਬੰਦ ਕਰਨ ਦਾ ਮਤਲਬ ਇਹਦਾ ਐਲਾਨ?
ਇਹ ਦੋ ਦਿਨ ਦੀ ਜੀ ਕਾਲ ਆਈ ਆ, ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਵੀ ਸਾਡੇ ਜ਼ਿਲ੍ਹਾ ਜਨਰਲ ਸਕੱਤਰ ਜੀ ਨੇ ਕਿ ਦੋ ਦਿਨ ਦੀ ਕਾਲ ਆ, ਅੱਜ ਦਾ ਤੇ ਕੱਲ੍ਹ ਦਾ ਦਿਨ। ਤੇ ਨਾਲ ਹੀ ਤਿੰਨ ਲੀਡਰ ਭਾਜਪਾ ਦੇ, ਪੰਜਾਬ ਭਾਜਪਾ ਦਾ ਪ੍ਰਧਾਨ ਜਾਖੜ, ਕੈਪਟਨ ਅਮਰਿੰਦਰ ਸਿੰਘ ਤੇ ਨਾਲ ਆਪਣੇ ਕੇਵਲ ਢਿੱਲੋਂ, ਤੇ ਉਹਨਾਂ ਦੇ ਘਰਾਂ ਦੇ ਦੱਸਿਆ ਕਿ ਉਹਨਾਂ ਨੂੰ ਇੱਕ ਮੈਸੇਜ ਆ ਕਿ ਤੁਸੀਂ ਇਲੈਕਸ਼ਨਾਂ ਆਉਣੀਆਂ ਨੇ, ਜਿਵੇਂ ਅੱਗੇ ਤੁਹਾਨੂੰ ਲੋਕਾਂ ਨੇ ਪਿੰਡਾਂ 'ਚੋਂ ਭਜਾਇਆ ਸੀ ਨਾ, ਉਹ ਲੋਕ ਬਣ ਨਹੀਂ ਦੇਣਗੇ। ਸੋ ਇਸ ਕਰਕੇ ਕਿ ਜਿਹੜੀ ਇਹ ਮੰਗਾਂ ਨੇ ਜਲਦੀ ਮੰਨ ਲਓ, ਨਹੀਂ ਤਾਂ ਅਸੀਂ ਪੂਰੀ ਤਿਆਰੀ 'ਚ ਆ ਤੇ ਅਸੀਂ ਇਹਨਾਂ ਦਾ ਦੋ ਹੱਥ ਪੂਰੇ ਠੋਕ ਕੇ ਕਰਾਂਗੇ, ਸ਼ਾਂਤਮਈ ਕਰਾਂਗੇ। ਅੱਗੇ ਤੇਰਾਂ ਮਹੀਨੇ ਰਹੇ ਆ, ਪੱਤਾ ਨਹੀਂ ਤੋੜਿਆ। ਲੋਕ ਦਿੱਲੀ ਦੇ ਉੱਠ ਕੇ ਆਏ ਆ, ਰੋਂਦੇ ਸੀ ਲੋਕ, ਕਿਉਂਕਿ ਲੋਕਾਂ ਨੇ ਦੇਖਿਆ ਕਿ ਉਹ ਸੇਵਾ ਭਾਵਨਾ ਵੀ ਦੇਖੀ ਤੇ ਲੋਕਾਂ ਦੇ ਉਹਨਾਂ ਨੇ ਇਹ ਵੀ ਕਹਿੰਦੇ ਸੀ ਕਿ ਸਾਡੀਆਂ ਧੀਆਂ ਭੈਣਾਂ ਦੀ ਰਾਖੀ ਵੀ ਕੀਤੀ। ਵੱਡੀ ਗੱਲ ਆ ਉੱਥੇ ਬਹਿ ਕੇ ਏਡੇ ਵੱਡੇ ਇਕੱਠਾਂ ਦੇ ਵਿੱਚ ਰਹਿਣਾ।
ਤੁਹਾਡੀ ਯੂਨੀਅਨ ਨੇ ਬਹੁਤ ਅੱਗੇ ਵੱਧ ਕੇ ਪਿਛਲੀ ਵਾਰੀ ਜੋ ਸੰਘਰਸ਼ ਲੜਿਆ ਸੀ, ਲੇਕਿਨ ਐਤਕੀ ਥੋੜ੍ਹਾ ਜਿਹਾ ਪਿੱਛੇ ਅਹ, ਪਹਿਲਾਂ ਨਜ਼ਰ ਆਈ ਹੈ, ਤਾਂ ਹੁਣ ਹੁਣ ਜ਼ਰੂਰ ਵੱਧ ਰਹੀ ਹੈ।
ਨਹੀਂ ਦੇਖੋ, ਪਿੱਛੇ ਪਿੱਛੇ ਕੋਈ ਨਹੀਂ, ਇੱਕ ਇਸ ਗੱਲ ਆਈ। ਦੇਖੋ, ਕੁਛ ਅਸੀਂ ਉਸ ਦਿਨ ਵੀ ਕਿਹਾ ਕਿ ਜੇ ਸਾਡੀਆਂ ਕੁਝ ਜਥੇਬੰਦੀਆਂ ਪਹਿਲਾਂ ਚਲੀਆਂ ਗਈਆਂ ਐਸਕੇਐਮ ਤਾਂ ਅਜੇ ਮੀਟਿੰਗ ਤਾਂ ਕਿਉਂਕਿ ਸੋਲਾਂ ਤਰੀਕ ਦਾ ਭਾਰਤ ਬੰਦ ਦਾ ਵੱਡਾ ਐਡਾ ਐਕਸ਼ਨ ਹੋਇਆ ਸੀ, ਜਿਹੜਾ ਕਿ ਸਾਡਾ ਸਾਰੇ ਵਰਗ ਨੂੰ ਨਾਲ ਲੈ ਕੇ ਸੀ, ਉਹ ਕਿੰਨਾ ਵੱਡਾ ਕੱਲ੍ਹ ਐਕਸ਼ਨ ਹੋਇਆ ਤੁਹਾਡੇ ਸਾਹਮਣੇ ਹੀ ਆ। ਤੇ ਇਸ ਕਰਕੇ ਜੋ ਕੋਈ ਨਹੀਂ ਪਹਿਲਾਂ ਚਲੇ ਗਏ, ਬਾਅਦ ਆ ਗਏ, ਸਾਡਾ ਨਿਸ਼ਾਨਾ ਇੱਕ ਹੀ ਆ, ਦੁਸ਼ਮਣ ਸਾਡਾ ਇੱਕ ਹੀ ਆ, ਤੇ ਕੋਈ ਨਹੀਂ ਬਰਾਬਰ ਤੇ ਮਾੜੇ ਮੋਟੇ ਮਤਭੇਦ ਹੁੰਦੇ, ਪਰ ਲੜਾਈ ਵੇਲੇ ਸਾਰੇ ਅਸੀਂ ਇੱਕ ਆ। ਧੰਨਵਾਦ।
ਬਿਲਕੁਲ। ਪ੍ਰਧਾਨ ਜੀ, ਤੁਸੀਂ ਵੀ ਇੱਥੇ ਬੈਠੇ ਹੋ, ਸੰਘਰਸ਼ ਕਰ ਰਹੇ ਹੋ, ਕੁਰਸੀ ਤੇ ਬੈਠੇ ਹੋ ਆਰਾਮ ਨਾਲ, ਕੀ ਕਹਿਣਾ ਚਾਹ ਰਹੇ ਹੋ ਕਿਸਾਨਾਂ ਨੂੰ, ਕਿਸਾਨਾਂ ਵੀਰਾਂ ਨੂੰ ਜਿਹੜੇ ਬਾਰਡਰ ਤੇ ਇਸ ਟਾਈਮ ਜਮੇ ਹੋਏ ਨੇ?
ਦੇਖੋ, ਜਦੋਂ ਕਿਸਾਨਾਂ ਤੇ ਸਾਡੀ ਛੋਟੀ ਟੁਕੜੀ ਤੇ ਜਿਹੜੀ ਪੰਜਾਬ ਦੀਆਂ ਮੰਗਾਂ ਨੂੰ ਲੈ ਕੇ, ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ ਮਨਵਾਉਣ ਗਈ ਸੀ, ਉਹ ਤੇ ਤਸ਼ੱਦਦ ਕੀਤਾ ਉਹਨਾਂ ਨੇ, ਖਾਸ ਕਰਕੇ ਹਰਿਆਣੇ ਦੀ ਖੱਟਰ ਸਰਕਾਰ ਨੇ ਤੇ ਮੋਦੀ ਸਰਕਾਰ ਦੀ ਪੂਰੀ ਸਹਿ ਆ। ਜਿਹੜਾ ਉਹਨਾਂ ਜ਼ਬਰ ਕੀਤਾ, ਉਹ ਜ਼ਬਰ ਦੇ ਵਿੱਚ ਸਾਡਾ ਲਗਭਗ ਸੌ ਕਿਸਾਨ ਫੱਟੜ ਹੋਇਆ, ਹਸਪਤਾਲਾਂ 'ਚ ਪਿਆ, ਜਿਨ੍ਹਾਂ ਦੇ ਵਿੱਚੋਂ ਦੋ ਕਿਸਾਨ ਲਗਭਗ ਸ਼ਹੀਦ ਹੋ ਚੁੱਕੇ ਆ। ਬਹੁਤ ਸਾਰੇ ਕਿਸਾਨਾਂ ਦੀਆਂ ਅੱਖਾਂ 'ਚ ਗੋਲੀਆਂ ਵੱਜੀਆਂ ਨੇ, ਸਰੀਰ ਜ਼ਖਮੀ ਹੋਏ ਆ, ਲੱਤਾਂ ਜ਼ਖਮੀ ਹੋਈਆਂ ਨੇ, ਗਿੱਟਿਆਂ 'ਚ ਗੋਲੀਆਂ ਮਾਰੀਆਂ ਨੇ, ਅੱਥਰੂ ਗੈਸ ਦੇ ਗੋਲੇ ਸਿੱਟੇ ਆ। ਜਾਣੀ ਕਿ ਉੱਥੇ ਇਹੋ ਜਿਹਾ ਜੰਗ ਵਰਗਾ ਮਾਹੌਲ ਬਣਾਇਆ ਉਹਨਾਂ ਨੇ ਵੀ ਜਿਸ ਤਰ੍ਹਾਂ ਹਿੰਦੁਸਤਾਨ ਤੇ ਪਾਕਿਸਤਾਨ ਦੀ ਜੰਗ ਲੱਗ ਗਈ ਹੋਵੇ, ਇਸ ਤਰ੍ਹਾਂ ਦੀ ਗੱਲ ਜਾਪਦੀ ਹੈ। ਤੇ ਜਦੋਂ ਉਹਨਾਂ ਤਸ਼ੱਦਦ ਹੋਇਆ ਤਾਂ ਇੱਕ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਕਿਵੇਂ ਚੁੱਪ ਕਰਕੇ ਬਹਿ ਸਕਦੀ ਹੈ? ਸਾਨੂੰ ਸਾਡੇ ਕਾਡਰ ਨੇ ਇੰਨਾ ਜ਼ਿਆਦਾ ਹਲੂਣਾ ਦਿੱਤਾ ਕਿ ਤੁਸੀਂ ਕਿਉਂ ਇੱਥੇ ਬੈਠੇ ਹੋ, ਤੁਸੀਂ ਕਿਉਂ ਨਹੀਂ ਜਾ ਰਹੇ? ਜਦੋਂ ਕਿ ਅਸੀਂ ਹਮੇਸ਼ਾ ਜੋ ਤੁਰਦੇ ਹਾਂ, ਏਕਾ ਕਰਕੇ ਤੁਰਦੇ ਹਾਂ, ਇਕੱਠ ਬੰਨ੍ਹ ਕੇ ਤੁਰਦੇ ਹਾਂ। ਸਾਡਾ ਬਿਲਕੁਲ ਕਹਾਣ ਆ ਕਿ ਇਕੱਠ ਲੋਹੇ ਦੀ ਲੱਠ ਜਿਹੜੀ ਹੁੰਦੀ ਆ, ਉਹਦੇ ਵਿੱਚ ਹੀ ਤਾਕਤ ਹੁੰਦੀ ਆ, ਉਹੀ ਜਿੱਤ ਵੱਲ ਨੂੰ ਵੱਧਦੀ ਆ। ਅਸੀਂ ਉਹ ਇਕੱਠ ਬਣਾਉਣਾ ਚਾਹੁੰਦੇ ਸੀ, ਪਰ ਸਾਡੇ ਵਿੱਚੋਂ ਕੁਝ ਵਿਅਕਤੀ ਚਲੇ ਗਏ ਦਿੱਲੀ, ਕੋਈ ਗੱਲ ਨਹੀਂ, ਮੰਗਾਂ ਬਣਾਉਣ ਗਏ ਆ। ਤੇ ਹੁਣ ਅਸੀਂ ਜਦੋਂ ਤਸ਼ੱਦਦ ਹੋਇਆ ਸਾਡੇ ਕਿਸਾਨਾਂ ਤੇ, ਤਾਂ ਅਸੀਂ ਤੁਹਾਡੇ ਸਾਹਮਣੇ ਰੇਲਾਂ ਰੋਕੀਆਂ ਯਕਦਮ ਸਰਕਾਰ ਨੂੰ ਸੁਣਾਉਣੀ ਕਰਨ ਦੀ ਖਾਤਰ ਕਿ ਤਸ਼ੱਦਦ ਬੰਦ ਕਰੇ, ਨਹੀਂ ਤਾਂ ਅਸੀਂ ਹੋਰ ਅਗਲਾ ਐਕਸ਼ਨ ਦੇਵਾਂਗੇ। ਜਦੋਂ ਤਸ਼ੱਦਦ ਬੰਦ ਨਹੀਂ ਹੋਇਆ, ਦੁਬਾਰਾ ਉਸ ਤਰ੍ਹਾਂ ਹੀ ਫਿਰ ਚੱਲਦਾ ਰਿਹਾ, ਤਾਂ ਤੁਹਾਡੇ ਸਾਹਮਣੇ ਆ ਅਸੀਂ ਆਹ ਦੋ ਦਿਨ ਦੀ ਕਾਲ ਜਿਹੜੀ ਦਿੱਤੀ ਹੈ ਕਿ ਪੰਜਾਬ ਦੇ ਸਾਰੇ ਟੋਲ ਪਲਾਜ਼ੇ Free ਕੀਤੇ ਆ ਦੋ ਦਿਨ ਲਈ। ਰਾਤ ਨੂੰ ਵੀ ਅਸੀਂ ਇੱਥੇ ਰਹਾਂਗੇ, ਰਾਤ ਨੂੰ Free ਰਹੂਗਾ। ਤੇ ਨਾਲ ਦੀ ਨਾਲ ਅਸੀਂ ਕੇਂਦਰ ਸਰਕਾਰ ਨੂੰ ਸੁਣਾਉਣੀ ਕਰਨ ਦੀ ਖਾਤਰ ਕੇਂਦਰ ਸਰਕਾਰ ਦੇ ਤਿੰਨ ਵੱਡੇ ਆਗੂਆਂ ਦੇ, ਬੀਜੇਪੀ ਦੇ ਵੱਡੇ ਆਗੂਆਂ ਦੇ, ਜਿਹੜੇ ਕਿ ਪਿਛਲੇ ਸਮੇਂ ਦੇ ਵਿੱਚ ਪਹਿਲਾਂ ਕਾਂਗਰਸ ਸੀ, ਅੱਜ ਬੀਜੇਪੀ ਦੇ ਆਗੂ ਬਣੇ ਹੋਏ ਆ, ਜਿਨ੍ਹਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਤੇ ਕੇਵਲ ਢਿੱਲੋਂ, ਇਹਨਾਂ ਦੇ ਅੱਜ ਅਸੀਂ ਘਰ ਘੇਰੇ ਹੋਇਆ ਦੋ ਦਿਨ ਲਈ। ਦੋ ਦਿਨ ਉਹਨਾਂ ਦੇ ਘਰਾਂ ਦੇ ਬਾਅਦ ਧਰਨਾ ਜਿਹੜਾ ਉਹ ਚੱਲ ਰਿਹਾ। ਅਗਰ ਫਿਰ ਵੀ ਜੇ ਸਰਕਾਰ ਨਹੀਂ ਹਿਲਦੀ, ਸਰਕਾਰ ਸਾਡੀਆਂ ਗੱਲਾਂ ਨਹੀਂ ਸੁਣਦੀ, ਸਰਕਾਰ ਤਸ਼ੱਦਦ ਬੰਦ ਨਹੀਂ ਕਰਦੀ, ਤਾਂ ਅਸੀਂ ਇਹਨੂੰ ਅਗਲਾ ਜਿਹੜਾ ਤਿੱਖਾ ਐਕਸ਼ਨ ਸਾਰੇ ਲੋਕਾਂ ਨਾਲ ਲੈ ਕੇ ਦੇਵਾਂਗੇ।
ਕੱਲ੍ਹ ਸਰਕਾਰ ਦੇ ਨਾਲ ਮੀਟਿੰਗ ਹੈ ਫਿਰ ਫਿਰ ਤੋਂ ਸੈਂਟਰ ਦੇ ਨਾਲ, ਕੀ ਲੱਗ ਰਿਹਾ ਕੁਝ ਸਿੱਟਾ ਨਿਕਲੇਗਾ ਇਸ ਦੀ?
ਅਸੀਂ ਤਾਂ ਆਸ ਕਰਾਂਗੇ ਵੀ ਕੁਛ ਨਾ ਕੁਛ ਨਿਕਲੇ, ਪਰ ਜੇ ਹੁਣ ਨਹੀਂ ਨਿਕਲਦਾ ਤੇ ਫਿਰ ਇਸੇ ਕਰਕੇ ਦੋ ਦਿਨ ਦਾ ਕੀ ਰੱਖਿਆ ਨਾ ਅਸੀਂ।
ਤੁਹਾਡੀ ਕੀ ਤਿਆਰੀ ਹੈ?
ਸਾਡੀ ਪੂਰੀ ਫੁੱਲ ਤਿਆਰੀ ਹੈ। ਆਹ ਅਸੀਂ ਅੱਧੇ ਇੱਥੇ ਬੈਠੇ ਹਾਂ, ਅੱਧੇ ਪਿੰਡਾਂ 'ਚ ਟਰਾਲੀਆਂ ਤਿਆਰ ਤਿਆਰ ਕਰੀ ਜਾਂਦੇ ਆ।
ਜਾਣ ਲਈ, ਦਿੱਲੀ ਜਾਣ ਲਈ। ਸਾਡੀ ਫੁੱਲ ਤਿਆਰੀ ਆ। ਅਸੀਂ ਜਿ- ਜਿ- ਜਿਵੇਂ ਵੀ ਸੰਯੁਕਤ ਮੋਰਚੇ ਦੀ ਕਾਲ ਆਈ ਤਾਂ ਅਸੀਂ ਬਿਲਕੁਲ ਸਮਾਨ ਬੰਨ੍ਹ ਕੇ ਪਹਿਲਾਂ ਵਾਂਗੂ ਦਿੱਲੀ ਜਾਵਾਂ- ਜਾਵਾਂਗੇ। ਇਹ ਕਿੱਲਾ ਲਾ ਲੈਣਾ, ਬੈਰੀਅਰ ਲਾ ਦੇਣਾ, ਜੋ ਮਰਜ਼ੀ ਆ ਮੂਹਰੇ ਰੱਖ ਲੈਣਾ, ਭੰਨਦੇ ਜਾਵਾਂਗੇ।
ਬਿਲਕੁਲ, ਇਹ ਸਨ ਅ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਜਿਹੜੇ ਹੈ, ਉਹਨਾਂ ਨਾਲ ਗੱਲਬਾਤ ਕੀਤੀ। ਤੇ ਤੁਸੀਂ ਅ, ਪਿੱਛੇ ਦੇਖ ਸਕਦੇ ਹੋ ਕਿ ਜੋ ਹੈ ਅ, ਟੋਲ ਪਲਾਜ਼ਾ ਜਿਹੜਾ ਹੈ, ਲਾਡੋਵਾਲ ਟੋਲ ਪਲਾਜ਼ਾ, ਉਸ ਨੂੰ Free ਕਰ ਦਿੱਤਾ ਗਿਆ ਹੈ ਅੱਜ ਸਵੇਰ ਤੋਂ ਤੇ ਕੱਲ੍ਹ ਤੱਕ ਵੀ ਇਹਨਾਂ ਵੱਲੋਂ ਜੋ ਹੈ Free ਕਰਨ ਦਾ ਐਲਾਨ ਕੀਤਾ ਗਿਆ। ਤੇ ਅ, ਜਿਹੜੀ ਕੱਲ੍ਹ ਸੈਂਟਰ ਦੇ ਨਾਲ ਜਿਹੜੀ ਮੀਟਿੰਗ ਹੈ ਕਿਸਾਨਾਂ ਦੀ, ਉਸ ਤੋਂ ਅ, ਇਹਨਾਂ ਨੂੰ ਉਮੀਦ ਜ਼ਾਹਿਰ ਕਰ ਰਹੇ ਨੇ ਕਿ ਉਸ ਵਿੱਚ ਕੋਈ ਨਾ ਕੋਈ ਸਿੱਟਾ ਜ਼ਰੂਰ ਨਿਕਲੇਗਾ। ਔਰ ਜੇਕਰ ਸਿੱਟਾ ਨਹੀਂ ਨਿਕਲਦਾ ਔਰ ਜੇਕਰ ਕਿਸਾਨਾਂ ਦੇ ਉੱਤੇ ਜਿਸ ਤਰ੍ਹਾਂ ਦਾ ਤਸ਼ੱਦਦ ਕੀਤੀ ਜਾ ਰਹੀ ਹੈ ਉਹ ਬੰਦ ਨਹੀਂ ਕੀਤੀ ਜਾਂਦੀ, ਤੇ ਜਿਹੜੀ ਇਹ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਜਿਹੜੀ ਹੈ ਉਹ ਵੀ ਹੁਣ ਮੋਢਾ ਜੋੜ ਕੇ ਜੋ ਹੈ ਕਿਸਾਨਾਂ ਦੇ ਨਾਲ ਖੜੀ ਹੈ। ਹਾਲਾਂਕਿ ਪਹਿਲਾਂ ਥੋੜ੍ਹਾ ਜ਼ਰੂਰ ਪਿੱਛੇ ਸੀ, ਲੇਕਿਨ ਉਹ ਕਹਿ ਰਹੇ ਨੇ ਕਿ ਭਰਾ ਜਿਹੜੇ ਕਿਸਾਨ ਸੀ ਵੀਰ ਜਿਹੜਾ ਪਹਿਲਾਂ ਜ਼ਰੂਰ ਪਹੁੰਚ ਚੁੱਕੇ ਨੇ, ਲੇਕਿਨ ਜੋ ਜ਼ੁਲਮ ਉਹਨਾਂ ਤੇ ਹੋਇਆ ਉਸ ਦੇ ਬਾਅਦ ਇਹ ਵੀ ਜੋ ਹੈ ਹੁਣ ਉਸ ਉਹਨਾਂ ਦੇ ਨਾਲ ਖੜੇ ਨੇ। ਤੇ ਜੇਕਰ ਕੱਲ੍ਹ ਦੀ ਮੀਟਿੰਗ ਵਿੱਚ ਕੋਈ ਸਿੱਟਾ ਨਹੀਂ ਨਿਕਲਦਾ ਤਾਂ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਏਗਾ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਬੀਰ ਰਾਈ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।